ਜੈ ਸ਼੍ਰੀ ਰਾਮ ਦੋਸਤੋ, ਇਹ ਬ੍ਰਿਜ ਜਿਹੜਾ ਹੈ ਤੁਸੀਂ ਦੇਖ ਰਹੇ ਹੋ, ਤਸਵੀਰਾਂ ਨਾਲ ਨਾਲ ਚੱਲ ਰਹੀਆਂ ਨੇ। UP ਦੇ ਵਿੱਚ ਬਹੁਤ ਸੋਹਣਾ ਤੇ ਬਹੁਤ ਵੱਡਾ ਇਹ ਗਲਾਸ ਬ੍ਰਿਜ ਬਣਨ ਜਾ ਰਿਹਾ, ਜੋ ਸ਼੍ਰੀ ਰਾਮ ਦੇ ਧਨੁਸ਼ ਦੇ ਆਕਾਰ ਦੇ ਬਰਾਬਰ ਹੈ। ਬਿਲਕੁਲ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਇਹ ਲੱਗ ਰਿਹਾ ਹੋਵੇਗਾ ਕਿ ਇੱਕ ਧਨੁਸ਼ ਦੀ ਸ਼ੇਪ ਜਿਹੜੀ ਆ ਉਹ ਇਸ ਬ੍ਰਿਜ ਨੂੰ ਦਿੱਤੀ ਗਈ ਹੈ। UP ਦੇ ਵਿੱਚ ਲੋਕ ਕਹਿੰਦੇ ਨੇ ਵੀ ਕੀ ਕੁਝ ਖਾਸ ਬਣਿਆ, ਤਾਂ ਚਿੱਤਰਕੂਟ ਦੇ ਵਿੱਚ ਜਿਹੜਾ ਇਹ ਬ੍ਰਿਜ ਬਣ ਰਿਹਾ ਤਾਂ ਬਣ ਕੇ ਹੁਣ ਤਿਆਰ ਹੋ ਗਿਆ ਤੇ ਥੋੜ੍ਹੇ ਹੀ ਦਿਨਾਂ ਦੇ ਵਿੱਚ ਇਹ ਲੋਕਾਂ ਦੇ ਘੁੰਮਣ ਦੇ ਲਈ ਵਿਜ਼ਿਟਿੰਗ ਜਿਹੜੀ ਆ ਜਗ੍ਹਾ ਬਣ ਜਾਣੀ ਹੈ ਤੇ ਇਸ ਦਾ ਨਾਂ ਜਿਹੜਾ ਗਲਾਸ ਵਾਕ ਰੱਖ ਦਿੱਤਾ ਗਿਆ ਹੈ ਤੇ ਕਹਿ ਸਕਦੇ ਹਾਂ ਵੀ ਸ਼੍ਰੀ ਰਾਮ ਦੇ ਧਨੁਸ਼ ਦੀ ਜਿਹੜੀ ਆ ਆਕਾਰ ਇਸ ਬ੍ਰਿਜ ਨੂੰ ਦਿੱਤਾ ਗਿਆ। ਪਹਿਲਾਂ ਤਾਂ ਜੈ ਸ਼੍ਰੀ ਰਾਮ ਲਿਖ ਕੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਮੈਂਟਾਂ 'ਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਨਾਲ ਨਾਲ ਵੀਡੀਓ ਚੱਲ ਰਹੀ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਬ੍ਰਿਜ ਬਣਾਇਆ ਗਿਆ ਉਹ ਪੂਰਾ ਗਲਾਸ ਦੇ ਨਾਲ ਢੱਕਿਆ ਹੋਇਆ, ਗਲਾਸ ਦੇ ਨਾਲ ਬਣਾਇਆ ਗਿਆ ਤੇ ਇਸ ਦਾ ਨਾਂ ਜਿਹੜਾ ਗਲਾਸ ਬ੍ਰਿਜ ਰੱਖਿਆ ਗਿਆ ਤੇ ਇੱਕ ਜਿਹੜੀ ਸ਼ੇਪ ਹੈ ਉਹ ਧਨੁਸ਼ ਵਾਲੀ ਦਿੱਤੀ ਗਈ ਹੈ। UP ਦੇ ਵਿੱਚ ਬਹੁਤ ਸੋਹਣਾ ਬ੍ਰਿਜ ਇਹ ਤਿਆਰ ਕੀਤਾ ਗਿਆ ਤੇ ਜਲਦੀ ਲੋਕਾਂ ਦੇ ਘੁੰਮਣ ਦੇ ਲਈ ਜਿਹੜਾ ਇਸ ਬ੍ਰਿਜ ਨੂੰ ਜਿਹੜਾ ਓਪਨ ਕੀਤਾ ਜਾਣਾ ਹੈ ਤੇ ਬੜੀ ਮਿਹਨਤ ਤੋਂ ਬਾਅਦ ਇਹ ਜਿਹੜਾ ਬ੍ਰਿਜ ਹੈ ਉਹ ਬਣ ਕੇ ਤਿਆਰ ਹੋ ਗਿਆ। UP ਦੇ ਚਿੱਤਰਕੂਟ ਦੇ ਵਿੱਚ ਇਹ ਬ੍ਰਿਜ ਹੁਣ ਤਿਆਰ ਹੋ ਗਿਆ ਤੇ ਬਹੁਤ ਹੀ ਸੋਹਣਾ ਆਕਾਰ ਤੇ ਬਹੁਤ ਹੀ ਸੋਹਣਾ ਪਲੇਸ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ, ਕਿੰਨਾ ਹੀ ਸੋਹਣਾ ਸੁੰਦਰ ਜਿਹੜਾ ਦ੍ਰਿਸ਼ ਹੈ, ਇੱਥੋਂ ਵਿਊ ਹੈ ਜਿਹੜਾ ਉਹ ਬਹੁਤ ਸੋਹਣਾ ਦਿਖਾਈ ਦਿੰਦਾ ਹੈ। ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਦੋਸਤੋ ਤੇ ਕਿਸ ਕਿਸ ਨੂੰ ਇਸ ਜਗ੍ਹਾ ਬਾਰੇ ਪਹਿਲਾਂ ਹੀ ਪਤਾ ਸੀ ਉਹ ਕਮੈਂਟਾਂ 'ਚ ਆਪਦੀ ਰਾਏ ਕਰਿਓ ਸਾਂਝੀ। ਤੇ ਇਹ ਜਿਹੜਾ ਬ੍ਰਿਜ ਹੈ, ਸਭ ਤੋਂ ਖਾਸ ਗੱਲ ਇਹ ਹੈ ਵੀ ਸਾਰਾ ਹੀ ਸ਼ੀਸ਼ੇ ਦੇ ਨਾਲ ਬਣਿਆ ਹੋਇਆ, ਸਾਰਾ ਗਲਾਸ ਦੇ ਨਾਲ ਬਣਿਆ ਹੋਇਆ। ਤਾਂ ਤੁਸੀਂ ਮਿਹਨਤ ਜਾਣ ਸਕਦੇ ਹੋ ਵੀ ਪਹਾੜਾਂ ਦੇ ਉੱਪਰ ਵੀ ਕਿਸ ਤਰੀਕੇ ਦੇ ਨਾਲ ਇਹ ਗਲਾਸ ਦਾ ਬ੍ਰਿਜ ਬਣਾਇਆ ਗਿਆ ਹੈ ਤੇ ਇਸ ਦਾ ਜਿਹੜਾ ਪੁਆਇੰਟ ਆਫ View ਹੈ ਉਹ ਬਹੁਤ ਹੀ ਜ਼ਿਆਦਾ ਸੋਹਣਾ ਹੈ। ਤਾਂ ਵੀਡੀਓ ਨੂੰ ਕਰਿਓ ਦੱਬ ਕੇ ਸ਼ੇਅਰ ਤੇ ਕਮੈਂਟਾਂ 'ਚ ਲਿਖਿਓ ਜੈ ਸ਼੍ਰੀ ਰਾਮ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।